ਕਾਕਾ ਨੂਰ ਜੀ ਨੇ ਕੀਤਾ ਤੇ ਜਿਹੜਾ ਉਹ ਅੰਤ ਜਿਹੜਾ ਉਹ ਲਾਲੀ ਕਰਤਾਰਪੁਰੀਆ ਜੀ ਨੇ ਉਹ ਕਰਕੇ ਸਾਰਾ ਜਿਹੜਾ ਉਹ ਮੇਲਾ ਹੀ ਲੁੱਟ ਲਿਆ ਲਾਸਟ ਦੇ ਵਿੱਚ। ਤੇ ਵਿੱਚ ਵਿੱਚ ਵੀ ਜਿਹੜੀਆਂ ਕਵਿਤਾਵਾਂ ਬਹੁਤ ਅੱਛੀਆਂ ਸੀ, ਬਹੁਤ ਸੋਹਣੇ ਸ਼ੇਅਰ ਲੱਗੇ। ਤੇ ਅੱਜ ਜਿਹੜੇ ਦੋਵੇਂ ਜਿਹੜੇ ਸ਼ਾਇਰ ਹੈਗੇ, ਉਹਨਾਂ ਨੂੰ ਜਿਹੜਾ ਇਹ ਸਨਮਾਨ ਮਿਲ ਰਿਹਾ, ਮੈਂ ਉਹਨਾਂ ਨੂੰ ਵੀ ਜਿਹੜਾ ਵਧਾਈ ਦੇਨਾ। ਤੇ ਨਾਲ ਹੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਕਿਤੇ ਤੁਸੀਂ ਪਟਿਆਲੇ ਆਉਣਾ, ਮੇਰਾ ਨੰਬਰ ਨੋਟ ਕਰ ਲਿਆ, ਜਦੋਂ ਮਰਜ਼ੀ ਆਓ, ਪਟਿਆਲੇ ਜ਼ਿਲ੍ਹੇ ਦਾ ਕੋਈ ਵੀ ਕੰਮ ਆ, ਮੇਰੇ ਨਾਲ ਆ ਕੇ ਸੰਪਰਕ ਕਰੋ, ਪਰ ਕੰਮ ਜਾਇਜ਼ ਹੋਣਾ ਚਾਹੀਦਾ। ਤੇ ਬਹੁਤ ਬਹੁਤ ਧੰਨਵਾਦ ਜੀ। ਖਾਸ ਤੌਰ ਤੇ ਚਰਨਜੀਤ ਦਾ ਬਹੁਤ ਪਿਆਰਾ ਮਿੱਤਰ ਹੈ ਤੇ ਸਾਡੇ ਵੀ ਸਮਾਗਮ ਹੁੰਦੇ ਅਕਸਰ, ਇਹਨਾਂ ਨੂੰ ਅਸੀਂ ਯਾਦ ਕਰਦੇ ਰਹਿੰਦੇ ਹਾਂ। ਤੇ ਯਾਦ ਹੋਣਾ ਸੜਕਨਾਮਾ ਜੀ ਨੂੰ ਅਸੀਂ ਪਿਛਲੇ ਤੋਂ ਪਿਛਲੇ ਸਾਲ ਉੱਥੇ ਹਿਮਾਚਲ 'ਚ ਧਰਮਸ਼ਾਲਾ ਦੇ ਵਿੱਚ ਇੱਕ ਬਹੁਤ ਸੋਹਣਾ ਸਮਾਗਮ ਕਰਾਇਆ ਸੀ, ਉੱਥੇ ਅਸੀਂ ਇਕੱਤਰ ਹੋਏ ਸਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸਰ, ਤੁਸੀਂ ਪਟਿਆਲੇ ਤੋਂ ਸਾਡੇ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਾਲ ਜੁੜੇ ਰਹੋਗੇ। ਤੇ ਹੁਣ ਮੈਂ ਸੱਦਾ ਦੇਵਾਂਗੀ ਬਹੁਤ ਹੀ ਵਧੀਆ ਲੈਕਚਰਰ ਡਾਕਟਰ ਸੁਰਜੀਤ ਦੌਧਰ ਜੀ ਨੂੰ ਕਿ ਉਹ ਆਪਣੇ ਵਿਚਾਰ ਜ਼ਰੂਰ ਰੱਖਣ। ਤੇ ਇੱਕ ਇਹ ਨਾ ਖੱਟੇ ਸੂਟ ਵਾਲੀ ਬੋਲੀ ਸੁਣਾਉਂਦੇ ਹੁੰਦੇ ਵੀ, ਉਹ ਜ਼ਰੂਰ ਸੁਣਾ ਦਿਓ। ਉਹ ਮੈਂ ਥੋੜ੍ਹੀ ਜਿਹੀ ਭੁੱਲ ਗਈ।
ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਦੋਸਤੋ, ਬੜਾ ਔਖਾ ਹੈ, ਬੜਾ ਔਖਾ ਹੈ ਮਨ ਦੀ ਕਚਹਿਰੀ 'ਚ ਖੜ੍ਹ ਕੇ ਝੂਠ ਬੋਲਣਾ। ਬੜਾ ਔਖਾ ਹੈ ਮਨ ਦੀ ਕਚਹਿਰੀ 'ਚ ਖੜ੍ਹ ਕੇ ਝੂਠ ਬੋਲਣਾ, ਪਰ ਹਰ ਇੱਕ ਨੂੰ ਦਿਲੋਂ ਜੀ ਆਇਆਂ ਆਖਣਾ ਕਿਹੜਾ ਸੌਖਾ ਹੈ। ਬਹੁਤ ਅੱਛੀਆਂ ਕਵਿਤਾਵਾਂ ਸੁਣੀਆਂ, ਗੀਤ ਸੁਣੇ, ਚੰਗਾ ਲੱਗਿਆ। ਪੁਰਸ਼ੋਤਮ ਪੱਤੋ ਮੇਰੀ ਆਕਸੀਜਨ ਹੈ, ਜਸਵੰਤ ਬਹੁਤ ਮੇਰਾ ਪਿਆਰਾ ਮਿੱਤਰ ਹੈ। ਇਹਨਾਂ ਦੋਹਾਂ ਨੂੰ ਅੱਜ ਮਾਣ ਸਨਮਾਨ ਕੀਤਾ ਗਿਆ, ਢੇਰ ਸਾਰੀਆਂ ਮੁਬਾਰਕਾਂ। ਲਿਖਦੇ ਰਹੋ। ਅੱਜ ਮੇਰਾ ਪੰਜਾਬ ਕਿੱਧਰੋਂ ਕਿੱਧਰ ਨੂੰ ਚਲਿਆ। ਮੇਰਾ ਪੰਜਾਬ ਕਿਰਤ ਦੇ ਸੱਭਿਆਚਾਰ ਵਾਲਾ ਪੰਜਾਬ ਸੀ। ਬਾਬਰ ਨੂੰ ਜਾਬਰ ਕਹਿ ਕੇ ਲਲਕਾਰਨ ਵਾਲਾ ਮੇਰਾ ਪੰਜਾਬ ਸੀ। ਦੁਨੀਆ ਨੂੰ ਜਿੱਤਣ ਵਾਲੇ ਮਹਾਨ ਸਿਕੰਦਰ ਦਾ ਮੂੰਹ ਮੋੜਨ ਵਾਲਾ ਮੇਰਾ ਪੰਜਾਬ ਸੀ। ਜਮਰੌਦ ਦੇ ਕਿਲ੍ਹੇ, ਕਾਬਲ ਕੰਧਾਰ ਦਰਾ ਖੈਬਰ, ਜਮਰੌਦ ਦਾ ਕਿਲ੍ਹਾ, ਕਾਬਲ ਕੰਧਾਰ ਦੇ ਵਿੱਚ ਆਪਣੀ ਧਾਕ ਜਮਾਉਣ ਵਾਲਾ ਮੇਰਾ ਪੰਜਾਬ ਸੀ। ਮੇਰੇ ਪੰਜਾਬ ਨੂੰ ਕਿਹਨੇ ਨਜ਼ਰ ਲਾਤੀ? ਅੱਜ ਵਿਹਲੜਾਂ ਦਾ ਪੰਜਾਬ ਬਣ ਕੇ ਰਹਿ ਗਿਆ, ਨਸ਼ੇੜੀਆਂ ਦਾ ਪੰਜਾਬ ਬਣ ਕੇ ਰਹਿ ਗਿਆ। ਜਸਵੰਤ ਦੀ ਇੱਕ ਕਵਿਤਾ ਮੈਂ ਬਾਰ-ਬਾਰ ਪੜ੍ਹਦਾ ਵੀ ਰਿਹਾ, ਭਾਵੁਕ ਵੀ ਹੋਇਆ ਉਹਦੇ ਤੇ। ਮਾਂ ਨੂੰ ਕਹਿ ਰਿਹਾ ਹੈ, ਆਪਣੇ ਕਿਸੇ ਦੋਸਤ ਰਾਹੀਂ ਕਹਿ ਰਿਹਾ ਕਿ ਮਾਂ ਨੂੰ ਕਹੀਂ ਕਿ ਮੇਰਾ ਫਿਕਰ ਨਾ ਕਰੇ, ਮੈਂ ਜ਼ਿੰਦਗੀ ਦੇ ਅਰਥ ਆਪੇ ਲੱਭ ਲੂੰਗਾ। ਅੱਜ ਅੱਖੀਆਂ ਮੁੰਦ ਕੇ ਰਹੇ ਜਾਗਦੀ, ਲੈ ਪੁੱਤਰ ਨੂੰ ਬਾਹਾਂ ਵਿੱਚ। ਅੱਖੀਆਂ ਮੁੰਦ ਕੇ ਰਹੇ ਜਾਗਦੀ, ਲੈ ਪੁੱਤਰ ਨੂੰ ਬਾਹਾਂ ਵਿੱਚ, ਸਾਡੇ ਖਰਬੇ ਰਾਹ ਰਸਤਿਆਂ ਤੇ ਫੁੱਲ ਵਿਛਾਉਂਦੀ ਸੱਧਰਾਂ ਦੇ, ਆਪਣਾ ਦੂਜਾ ਰੂਪ ਧਾਰ ਕੇ ਰੱਬ ਵਸਦਾ ਏ ਮਾਵਾਂ ਵਿੱਚ। ਜੇ ਅਸੀਂ ਕਿਸੇ ਨੂੰ ਦੇਖਣਾ ਤੇ ਮਾਂ ਦੇ ਰੂਪ ਵਿੱਚ ਅਸੀਂ ਦੇਖ ਸਕਦੇ ਹਾਂ, ਕਿਉਂਕਿ ਬਹੁਤ ਅੱਛਾ ਲੱਗਿਆ। ਸਭ ਤੋਂ ਵੱਧ ਮੈਂ ਮੁਬਾਰਕਬਾਦ ਡਾਕਟਰ ਸਰਬਜੀਤ ਕੌਰ ਦੀ ਸਮੁੱਚੀ ਟੀਮ ਨੂੰ ਦਿੰਦਾ ਕਿ ਇਹ ਤੁਹਾਡੇ ਧਰਮਕੋਟ ਦੀ ਜਿਹੜੀ ਧਰਤੀ ਹੈ ਨਾ, ਇੱਥੇ ਇੱਕ ਦੁਨੀਆ ਦਾ ਬਹੁਤ ਮਹਾਨ ਸ਼ਾਇਰ ਪੈਦਾ ਹੋਇਆ, ਜਿਹਦਾ ਜ਼ਿੰਦਗੀ ਵਿਲਾਸ ਤੇ ਫਨਾ ਦਾ ਮਕਾਨ ਹਰ ਘਰ ਵਿੱਚ ਸੀ। ਦਇਆ ਸਿੰਘ ਜਲਾਲਾਬਾਦ, ਦਇਆ ਸਿੰਘ ਆਰਫ। ਅਸੀਂ ਭੁੱਲ ਗਏ ਉਹਨੂੰ, ਅਸੀਂ ਭੁੱਲ ਗਏ ਹਾਂ। ਸੱਚ ਗੱਲ ਇਹ ਆ ਕਿ ਅਸੀਂ ਭੁਲਾ ਤਾ। ਏਡੇ ਮਹਾਨ ਬੰਦੇ ਨੂੰ ਯਾਦ ਰੱਖਣਾ ਸਾਡਾ ਫਰਜ਼ ਬਣਦਾ। ਅਸੀਂ ਬਹੁਤ ਵੱਡਾ ਮੇਲਾ ਉਹਦੇ ਨਾਂ ਤੇ ਕਰਾ ਸਕਦੇ ਹਾਂ। ਅੱਜ ਲੋੜ ਹੈ। ਇੱਥੇ ਇੱਕ ਗੱਲ ਮੈਂ ਸੋਚਦਾ ਸੀ ਬੈਠਾ ਕਿ ਸਾਡਾ ਨਿੱਕਾ ਜਿਹਾ ਬੱਚਾ ਵੀ ਇੱਕ ਝਾਵਾਂ ਜਿਹਾ ਹੱਥ 'ਚ ਫੜਿਆ ਹੋਇਆ ਉਹਦੇ, ਉਹ ਕਦੋਂ ਛੁਡਾਵਾਂਗੇ ਅਸੀਂ ਉਹਦੇ ਹੱਥ 'ਚੋਂ? ਜਿੰਨਾ ਚਿਰ ਉਹਨਾਂ ਬੱਚਿਆਂ ਲਈ ਅਸੀਂ ਚੰਗੀਆਂ ਕਵਿਤਾਵਾਂ ਨਹੀਂ ਲਿਖਦੇ, ਚੰਗੇ ਗੀਤ ਨਹੀਂ ਲਿਖਦੇ, ਚੰਗੀਆਂ ਕਹਾਣੀਆਂ ਨਹੀਂ ਲਿਖਦੇ। ਕਦੇ ਦਾਦੀ ਮਾਂ ਸਾਨੂੰ ਬਾਤਾਂ ਸੁਣਾਉਂਦੀ ਸੀ, ਬੁੱਕਲ 'ਚ ਬੈਠੇ ਬੈਠੇ ਸਾਨੂੰ ਨੀਂਦ ਆ ਜਾਂਦੀ ਸੀ, ਤੇ ਜਦੋਂ ਹੁੰਗਾਰਾ ਬੰਦ ਹੋ ਜਾਂਦਾ ਸੀ, ਉਹ ਬਾਤ ਸੁਣਾਉਣਾ ਬੰਦ ਕਰ ਦਿੰਦੀ ਸੀ। ਇਹ ਜੇ ਅਸੀਂ ਰਾਤ ਨੂੰ 10 ਵਜੇ ਉੱਠਦੇ ਹਾਂ ਤਾਂ ਵੀ ਇਹ ਹੱਥ 'ਚ ਆ, ਜੇ 2 ਵਜੇ ਉੱਠਦੇ ਹਾਂ ਤਾਂ ਵੀ ਹੱਥ 'ਚ ਆ, ਸੁੱਤੇ ਪਏ ਮਾੜਾ ਜਿਹਾ ਵੀ ਜਦੋਂ ਵੀ ਅੱਖ ਖੁੱਲ੍ਹਦੀ ਹੈ ਸਾਡੇ ਹੱਥ 'ਚ ਹੁੰਦਾ। ਮੇਰਾ ਬੱਚਾ ਅੱਜ ਮੇਰੇ ਹੱਥਾਂ ਤੋਂ ਦੂਰ ਚਲਿਆ ਗਿਆ।
ਡਾਕਟਰ ਸਰਬਜੀਤ ਨੇ ਕਿਹਾ ਕਿ ਸਾਡੀ ਇੱਕ ਬੋਲੀ ਸਾਨੂੰ ਜ਼ਰੂਰ ਸੁਣਾਓ। ਉਹ ਸੀ ਸਾਡੇ ਪੰਜਾਬ ਦੀ ਗੱਲ ਹੈ ਕਿ ਪਿੰਡ ਮੇਰੇ ਦੇ ਮੁੰਡੇ ਵੀਰਨੋ ਜਿਉਂ ਟਾਹਲੀ ਦੇ ਪਾਵੇ, ਕੰਨੀਦਾਰ ਉਹ ਬੰਨ੍ਹਦੇ ਚਾਦਰਾ ਪਿੰਜਣੀ ਨਾਲ ਸੁਹਾਵੇ, ਦੁੱਧਾ ਕਾਸ਼ਨੀ ਬੰਨ੍ਹਦੇ ਸਾਫੇ ਜਿਉਂ ਉੱਡਿਆ ਕਬੂਤਰ ਜਾਵੇ, ਪਿੰਡ ਦੇ ਮੁੰਡਿਆਂ ਦੀ ਸਿਫਤ ਕਰੀ ਨਾ ਜਾਵੇ। ਹੁਣ ਇਹ ਸੀ ਮੇਰਾ ਪੰਜਾਬ, ਇਹ ਬੋਲੀ। ਹੁਣ ਉਹੋ ਜਿਹਾ ਪੰਜਾਬ ਨਹੀਂ ਰਿਹਾ। ਹੁਣ ਪੰਜਾਬ ਕਿਹੋ ਜਿਹਾ ਬਣ ਗਿਆ? ਪਿੰਡ ਮੇਰੇ ਦੇ ਮੁੰਡੇ ਵੀਰਨੋ ਖਾਂਦੇ ਚਿੱਟਾ, ਪੀਂਦੇ ਪੋਸਤ, ਨਾਲੇ ਲਾਉਂਦੇ ਜਰਦਾ, ਪਿੱਟ ਪਿੱਟੀਏ ਤੇ ਗੇੜੇ ਦਿੰਦੇ, ਕੰਮ ਕੋਈ ਨਾ ਕਰਦਾ। ਸੱਥ ਵਿੱਚ ਬੈਠਾ ਬਾਪੂ ਰੋਵੇ, ਨਾ ਜਿਉਂਦਾ ਨਾ ਮਰਦਾ, ਬੋਲ ਸ਼ਰੀਕਾਂ ਦੇ ਤਾਂਹੀਓਂ ਭਰਾਵੋ ਚਰਦਾ। ਹੁਣ ਉਹ ਬਾਪੂ ਸੱਥ 'ਚ ਬੈਠਾ, ਨੀਵੀਂ ਪਾਈ ਬੈਠਾ। ਮੈਂ ਪੂਰੀ ਗਰੰਟੀ ਨਾਲ ਕਹਿਣਾ ਕਿ ਪੰਜਾਬ ਦਾ ਕੋਈ ਬਾਪ ਮੈਨੂੰ ਉਂਗਲ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਕਿ ਚਾਰ ਜਵਾਕਾਂ ਵਿੱਚ ਉਹਦਾ ਮੁੰਡਾ ਖੜ੍ਹਾ ਹੋਵੇ ਤੇ ਉਹਨੂੰ ਘਰੇ ਆਉਣ ਨੂੰ ਕਹਿ ਦੇਵੇ। ਉਹ ਡਰਿਆ ਹੋਇਆ। ਅੱਜ ਮੇਰੀ ਧੀ ਬਾਬਲ ਨੂੰ ਇਹ ਨਹੀਂ ਕਹਿੰਦੀ ਕਿ ਦਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਇਹ ਨਹੀਂ ਕਹਿੰਦੀ। ਉਹ ਅੱਜ ਚੁੱਪ ਚਪੀਤੇ ਹੌਲੀ ਹੌਲੀ ਗੁਣਗੁਣਾਉਂਦੀ ਫਿਰਦੀ ਹੈ ਕਿ ਮੇਰੇ ਬਾਬਲ, ਧਰਮੀ ਬਾਬਲ, ਗੱਲ ਤੂੰ ਸੁਣ ਲੈ ਮੇਰੀ, ਨਾਲ ਨਸ਼ੇੜੀ ਕਰੀਂ ਨਾ ਰਿਸ਼ਤਾ, ਹੇਠੀ ਹੋ ਜੂ ਤੇਰੀ। ਤੂੰ ਵੀ ਰੋਵੇਂ, ਮੈਂ ਵੀ ਰੋਵਾਂ, ਝੁੱਲੂਗੀ ਦੁੱਖਾਂ ਦੀ ਨ੍ਹੇਰੀ, ਵਾਂਗ ਗਲੋਟੇ ਦੇ ਜ਼ਿੰਦਗੀ ਜਾਊਗੀ ਢੇਰੀ। ਵੀ ਮੇਰੀ ਜ਼ਿੰਦਗੀ ਜਮਾਂ ਬਰਬਾਦ ਹੋ ਜੂਗੀ, ਨਾਲੇ ਤੂੰ ਰੋਵੇਂਗਾ, ਕਿਤੇ ਇਹੋ ਜਿਹਾ ਨਾ ਲੱਭ ਦੀਂ। ਉਹ ਕੀ ਕਹਿੰਦੀ ਆ ਕਿ ਉਹ ਵਰ ਟੋਲੀਂ ਬਾਬਲਾ ਜਿਹੜਾ ਮੇਰੀਆਂ ਆਸਾਂ ਦਾ ਹੋਵੇ ਹਾਣੀ, ਵੀ ਮੇਰੀਆਂ ਆਸਾਂ ਦਾ ਹਾਣੀ ਮੈਨੂੰ ਲੱਭ ਦੀਂ, ਚਾਹੇ ਉਹ ਕਿਰਤ ਕਰਕੇ ਰੋਟੀ ਖਾ ਲਾਂਗੇ। ਅੱਜ ਦੋਵੇਂ ਜਿਹੜੇ ਸ਼ਾਇਰ ਨੇ ਸਾਡੇ, ਉਹਨਾਂ ਨੇ ਜਿਹੜੀਆਂ ਕਵਿਤਾਵਾਂ ਜਿਹੜੀਆਂ ਲਿਖੀਆਂ ਨੇ, ਉਹਨਾਂ ਦੀ ਮੈਂ ਗੱਲ ਕਰਦਾ ਕਿ ਜਸਵੰਤ ਨੂੰ ਤਾਂ ਮੈਂ ਕਹੂੰਗਾ ਕਿ ਤੂੰ ਕਿਰਤੀਆਂ ਦੇ ਵਿਹੜੇ ਦਾ ਮਘਦਾ ਸੂਰਜ ਹੈ, ਚਾਨਣ ਵੰਡਦਾ ਰਹੀਂ। ਜਸਵੰਤ, ਤੇਰੀ ਕਵਿਤਾ ਵਿੱਚ ਬਹੁਤ ਦਮ ਆ, ਕਿਉਂਕਿ ਤੇਰੀ ਕਵਿਤਾ ਨੇ ਝੰਜੋੜਿਆ ਮੈਨੂੰ। ਤੇਰੀਆਂ ਕਵਿਤਾਵਾਂ ਝੁਣਝੁਣੀ ਛੇੜਦੀਆਂ ਸਾਡੇ ਅੰਦਰ। ਤੇਰੀਆਂ ਕਵਿਤਾਵਾਂ ਹਾਸ਼ੀਏ ਤੇ ਧੱਕੇ ਹੋਏ ਲੋਕਾਂ ਦੀ ਗੱਲ ਕਰਦੀਆਂ ਨੇ। ਇਸ ਕਰਕੇ ਜਸਵੰਤ, ਤੈਨੂੰ ਢੇਰ ਸਾਰੀਆਂ ਮੁਬਾਰਕਾਂ। ਪੁੱਤ, ਤੂੰ ਵੀ ਹੋਰ ਲਿਖੀ ਚੱਲ। ਜਸਵੰਤ ਨੂੰ ਇੱਕ ਮੈਂ ਸਲਾਹ ਦਊਂਗਾ ਕਿ ਜਸਵੰਤ, ਤੂੰ ਹੋਰ ਪੜ੍ਹ, ਨਿੱਠ ਕੇ ਪੜ੍ਹ। ਨਿੱਕੇ ਨਿੱਕੇ ਸਨਮਾਨ ਤੇਰੇ ਲਈ ਕੋਈ ਚੀਜ਼ ਨਹੀਂ। ਤੂੰ ਉਹ ਉਕਾਬ ਆ ਮੇਰੇ ਪੰਜਾਬ ਦਾ ਜਿਹਨੇ ਬਹੁਤ ਉੱਚਾ ਉੱਡਣਾ। ਤੇਰੇ ਬਾਰੇ ਮੇਰੇ ਸੁਪਨੇ ਨੇ। ਇੱਕ ਵਾਰ ਸ਼ਿਵ ਕੁਮਾਰ ਬਟਾਲਵੀ ਦਾ ਉਹ ਗੀਤ, ਕਿਉਂਕਿ ਸ਼ਿਵ ਨੇ ਲਿਖਿਆ ਤਾਂ ਬਹੁਤ ਵਧੀਆ, ਪਰ ਉਹਨੂੰ ਲੈ ਕੇ ਬਹਿ ਗਈ ਉਹਦੀ ਇੱਕ ਕਮੀ। ਉਹਨੇ ਗੀਤ ਸੁਣਾਤਾ ਗੁਰਦਾਸ ਰਾਮ ਆਲਮ ਨੂੰ, ਮੈਨੂੰ ਹੀਰੇ ਹੀਰੇ ਆਖੇ ਹਾਏ ਨੀ ਮੁੰਡਾ ਲੰਬੜਾਂ ਦਾ। ਕਿਉਂਕਿ ਗੁਰਦਾਸ ਰਾਮ ਆਲਮ ਸਾਡਾ ਉਹ ਵਿਦਰੋਹੀ ਸੁਰ ਦਾ ਸ਼ਾਇਰ ਸੀ ਜਿਹੜਾ ਕਿਸੇ ਦਾ ਵੀ ਕੰਨ ਮਰੋੜ ਸਕਦਾ ਸੀ। ਉਹ ਕਹਿੰਦਾ, ਗਧਿਆ, ਕਹਿੰਦਾ, ਮੈਂ ਤੈਨੂੰ ਸੁਣਾਉਣਾ ਗੀਤ, ਇਹ ਕੋਈ ਗੀਤ ਹੈ? ਲੰਬੜਾਂ ਦੇ ਮੁੰਡੇ ਨੂੰ ਤਾਂ ਹਰ ਕੁੜੀ ਹੀਰ ਹੀ ਲੱਗਣੀ ਹੁੰਦੀ ਹੈ। ਲੰਬੜਾਂ ਦੀ ਕੰਧ ਟੱਪ ਕੇ ਮੁੰਡਾ ਬੇਰੀਆਂ ਚੋਂ ਬੇਰ ਲਿਆਇਆ। ਕਹਿੰਦਾ, ਆਹ ਗੀਤ ਹੈ। ਲੰਬੜਾਂ ਦੀ ਕੰਧ ਟੱਪਣਾ ਬਗਾਵਤ ਕਰਨੀ ਹੈ। ਤੂੰ, ਕਹਿੰਦਾ, ਵਧੀਆ ਗੀਤ ਲਿਖ। ਉਹਨੇ ਆਪਦਾ ਗੀਤ ਵੱਜ ਰਿਹਾ ਸੀ ਟੇਪ ਰਿਕਾਰਡਰ ਤੇ, ਚਲਾ ਕੇ ਮਾਰੀ ਸੀ, ਜਸਵੰਤ, ਵਧੀਆ ਗੀਤ ਲਿਖ। ਮੇਰੇ ਪੰਜਾਬ ਨੂੰ ਗੰਦੇ ਗੀਤਾਂ ਨੇ ਮੇਰੇ ਪੰਜਾਬ ਦੀ ਜੜ੍ਹ ਪੱਟਤੀ ਹੈ। ਉੱਥੇ ਮਾਂ ਵੀ ਬੈਠੀ ਹੁੰਦੀ ਆ, ਧੀ ਵੀ ਬੈਠੀ ਹੁੰਦੀ ਆ, ਭੈਣ ਵੀ ਬੈਠੀ ਹੁੰਦੀ ਆ। ਗੀਤ ਗੰਦਾ ਲੱਗਿਆ ਹੁੰਦਾ, ਨੱਚੀ ਜਾਂਦੇ ਆ। ਕਦੇ ਵੀ ਕਿਸੇ ਨੇ ਇਹਨਾਂ ਦਾ ਵਿਰੋਧ ਨਹੀਂ ਕੀਤਾ। ਸਾਨੂੰ ਅੱਜ ਲੋੜ ਹੈ ਮੇਰੇ ਪੰਜਾਬ ਨੂੰ ਚੰਗੇ ਗੀਤਾਂ ਦੀ, ਮੇਰੇ ਪੰਜਾਬ ਦੇ ਬੱਚਿਆਂ ਨੂੰ ਚੰਗੀਆਂ ਕਵਿਤਾਵਾਂ ਦੀ ਲੋੜ ਹੈ। ਉਹਨਾਂ ਨੂੰ ਇਤਿਹਾਸ ਦੀ ਜਾਣਕਾਰੀ ਹੋਵੇ, ਇਤਿਹਾਸ ਹੈ ਕੀ, ਇਹ ਕਿਸ ਤਰ੍ਹਾਂ ਹੋਇਆ ਸੀ, ਉਹਨੂੰ ਇਤਿਹਾਸ ਕਹਿੰਦੇ ਸੀ। ਆਓ, ਨੰਗੇ ਪੈਰਾਂ ਦਾ ਸਫ਼ਰ ਕਰਨ ਵਾਲਾ ਜਸਵੰਤ, ਜਿਹਦੇ ਮੁੜ੍ਹਕੇ ਚੋਂ ਕਿਰਤ ਦੀ ਖੁਸ਼ਬੂ ਆਉਂਦੀ ਹੈ। ਜਸਵੰਤ, ਤੇਰੀ ਕਲਮ ਸਦਾ ਸਲਾਮਤ ਰਹੇ। ਪੱਤਰ ਤੂੰ ਨਹੀਂ ਲਿਖਦਾ। ਢੇਰ ਸਾਰੀਆਂ ਮੁਬਾਰਕਾਂ। ਪ੍ਰੋਗਰਾਮ ਬਹੁਤ ਵਧੀਆ ਸੀ। ਡਾਕਟਰ ਸਰਬਜੀਤ ਕੌਰ ਦੇ ਇਸ ਉੱਦਮ ਦੀ ਮੈਂ ਪ੍ਰਸ਼ੰਸਾ ਕਰਦਾ। ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਸਰ। ਬਹੁਤ ਵਧੀਆ ਵਿਚਾਰ ਜਿਹੜੇ ਸਾਨੂੰ ਸਾਰਿਆਂ ਨੂੰ ਗੌਰ ਕਰਨੀ ਚਾਹੀਦੀ, ਕਿਉਂਕਿ ਮੈਂ ਦੌਧਰ ਸਰ ਦਾ ਤੇ ਬਰਾੜ ਸਰ ਘੋਲੀਆ ਜੀ ਦਾ ਅਸੀਂ ਬਹੁਤ ਵਾਰੀ ਲੈਕਚਰ ਸੁਣਿਆ। ਇਹਨਾਂ ਦੇ ਲੈਕਚਰ ਇੰਨੇ ਕੁ ਵਧੀਆ ਹੁੰਦੇ ਆ ਕਿ ਜਦੋਂ ਤੁਸੀਂ ਸੁਣੋਗੇ ਤੇ ਬੰਦੇ ਦੀ ਜ਼ਿੰਦਗੀ ਮਤਲਬ ਉਹ ਪਲਟ ਜਾਂਦੀ ਆ ਇੱਕ ਤਰ੍ਹਾਂ ਦੀ। ਮੈਂ ਬਹੁਤ ਵਾਰੀ ਇਹਨਾਂ ਦੇ ਲੈਕਚਰ ਸੁਣੇ ਆ ਤੇ ਬਹੁਤ ਸ਼ੁਕਰੀਆ ਸਰ। ਹੁਣ ਮੈਂ ਸੱਦਾ ਦੇਵਾਂਗੀ ਸੜਕਨਾਮਾ ਸਰ ਨੂੰ ਕਿ ਉਹ ਸਾਰਾ ਠੀਕ ਹੈ ਜੀ। ਤੇ ਆਪਣਾ ਖਾਣਾ ਤਿਆਰ ਹੈ।
ਇਸ ਸਮਾਗਮ ਦੀ ਮੁਬਾਰਕ ਬਹੁਤ ਬਹੁਤ ਜ਼ਿਆਦਾ। ਮੈਂ ਇੱਕੋ ਗੱਲ ਕਰਨੀ ਤੁਹਾਡੇ ਨਾਲ, ਬਹੁਤ ਵਧੀਆ ਗੱਲ ਜਿਹੜੀ ਮੈਂ ਹੁਣ ਫੌਜੀ ਸਾਹਿਬ ਹੀ ਆਖਾਂਗਾ ਇਹਨਾਂ ਨੂੰ, ਬਹੁਤ ਵਧੀਆ ਗੱਲ ਕਰਕੇ ਗਏ ਨੇ। ਸਾਨੂੰ ਸਾਰਿਆਂ ਨੂੰ ਸਮਾਜ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਣੀ ਚਾਹੀਦੀ ਹੈ, ਸਰਗਰਮ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਮੈਂ ਸੰਸਾਰ ਦੀਆਂ ਤੁਹਾਨੂੰ ਬਹੁਤ ਐਗਜ਼ਾਮਪਲਾਂ ਦੇ ਸਕਦਾ। ਹੁਣ ਇੱਕ ਨਾਵਲ ਆ ਰਿਹਾ, ਅੱਜ ਉਹ ਕੁਦਰਤੀ ਇੱਥੇ ਰਿਲੀਜ਼ ਕਰਨਾ ਸੀ, ਮੈਂ ਚਰਨਜੀਤ ਨਾਲ ਗੱਲ ਵੀ ਕੀਤੀ ਹੈ, ਕਹਿੰਦਾ ਆਪਾਂ ਲੈ ਆਉਣਾ ਸੀ ਉਹਨੂੰ ਉਹ, ਪਰ ਸਮੱਸਿਆ ਇਹ ਬਣੀ ਹੈ ਕਿ ਘੋਲੀਆ ਖੁਰਦ ਆਇਆ ਪਿਆ, ਉਹ ਡਿਲੀਵਰ ਹੋ ਨਹੀਂ ਸਕਦੇ, ਘੋਲੀਆ ਕਲਾਂ ਹੀ ਡਿਲੀਵਰ ਹੋਣਾ ਸੀ ਨਾਵਲ। ਉਹ ਹੈ ਫੀਦਲ ਕਾਸਟਰੋ ਤੇ, ਜਿਹੜਾ ਫੀਦਲ ਕਾਸਟਰੋ ਕਿਊਬਾ ਦਾ ਰਾਸ਼ਟਰਪਤੀ ਰਿਹਾ ਹੈਗਾ। ਔਰ ਜਿਹੜਾ ਮੈਂ ਉਹਨਾਂ ਦੀ ਜ਼ਿੰਦਗੀ ਜਿਹੜੀ ਉਹਨਾਂ ਨੇ ਹੰਢਾਈ ਹੈ, ਜੋ ਉਹਨਾਂ ਨੇ ਕਾਰਜ ਕੀਤੇ ਨੇ, ਉਹ ਸਰਗਰਮ ਦਖਲਅੰਦਾਜ਼ੀ ਦੇ ਕਾਰਨ ਹੋਇਆ ਉਹ ਸਾਰਾ ਜਿਹੜਾ ਇਨਕਲਾਬ ਹੋਇਆ ਨਾ। ਅਮਰੀਕਾ ਵੇਖੋ, ਭੋਰਾ ਕੁ ਦੇਸ਼ ਹੈ, ਪੰਜਾਬ ਤੋਂ ਵੀ ਛੋਟਾ ਹੈ, ਪਰ ਅਮਰੀਕਾ ਵੇਖ ਲਓ ਤੁਸੀਂ ਕਿੱਡਾ ਸ਼ਕਤੀਸ਼ਾਲੀ ਹੈ, ਜਿਹੜਾ ਹੁਣ ਵੀ ਸਾਰੇ ਸੰਸਾਰ ਨੂੰ ਚਲਾ ਰਿਹਾ ਆਪਦੇ ਇਸ਼ਾਰੇ ਤੇ। ਔਰ ਉਹਨੇ ਹਾਰ ਨਹੀਂ ਮੰਨੀ, ਉਹਨਾਂ ਨੇ ਇਨਕਲਾਬ ਲਿਆਂਦਾ, ਲਿਆ ਕੇ ਅਜੇ ਵੀ ਉਹ ਇਨਕਲਾਬ ਬਰਕਰਾਰ ਹੈ। ਉੱਥੋਂ ਦਾ ਇੱਕ ਮਿੰਟ ਦੀ ਗੱਲ ਮੁਕਾਉਣੀ ਮੈਂ। ਉੱਥੇ ਇੱਕ ਚੀ ਗਵੇਰਾ ਨਾਮ ਦਾ ਇੱਕ ਉਹਦੇ ਵਿਅਕਤੀ ਲੜਾਈ ਲੜਦਾ ਉਹਦੇ ਨਾਲ, ਉਹ ਹੈ ਕਿਹੜੇ ਦੇਸ਼ ਦਾ ਤੁਸੀਂ ਵੇਖੋ। ਮਤਲਬ ਹੁਣ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਨਹੀਂ, ਇੱਕ ਮਿੰਟ ਬਲਦੇਵ, ਪੰਜਾਬ ਨਹੀਂ, ਸਾਨੂੰ ਇਹ ਸੰਸਾਰ ਦੀ ਜਿਹੜੀ ਹੈਗੀ ਆ ਇਤਿਹਾਸ ਬਾਰੇ ਵੀ ਨੌਲੇਜ ਹੋਣਾ ਚਾਹੀਦਾ। ਚੀ ਗਵੇਰਾ ਅਰਜਨਟੀਨਾ 'ਚ ਪੈਦਾ ਹੋਇਆ ਔਰ ਉੱਥੋਂ ਲੜਦਾ ਲੜਦਾ ਸੰਘਰਸ਼ ਕਰਦਾ ਫੀਦਲ ਕਾਸਟਰੋ ਨਾਲ ਆ ਕੇ ਲੜਿਆ, ਇਨਕਲਾਬ ਹੋਇਆ, ਮਿਨਿਸਟਰ ਬਣਾ ਦਿੱਤਾ, ਬਹੁਤ ਕਾਰਜ ਕੀਤੇ ਉਹਨੇ। ਕਹਿੰਦਾ ਵੀ ਹੁਣ ਤੁਸੀਂ ਤੁਹਾਡਾ ਕੰਮ ਤੁਸੀਂ ਜਾਣੋ, ਹੁਣ ਮੈਂ ਬੋਲੀਵੀਆ ਚੱਲਿਆ। ਬੋਲੀਵੀਆ ਸੰਘਰਸ਼ ਚੱਲ ਰਿਹਾ ਸੀ, ਇਨਕਲਾਬੀ ਸੰਘਰਸ਼, ਬੋਲੀਵੀਆ ਜਾ ਕੇ ਲੜਿਆ ਉਹ, ਬੋਲੀਵੀਆ 'ਚ ਸ਼ਹੀਦ ਹੋਇਆ, ਪੀਰੂ 'ਚ ਲੜਿਆ ਉਹ ਜਾ ਕੇ, ਮਤਲਬ ਕਿੰਨੇ ਦੇਸ਼ਾਂ ਦੇ ਵਿੱਚ ਜਾ ਕੇ ਉਹ ਕਹਿੰਦਾ ਵੀ ਮੇਰਾ ਜਿਹੜਾ ਕਾਰਜ ਹੈ ਇਹ ਖਤਮ ਹੋ ਗਿਆ, ਨਵਾਂ ਮੇਰਾ ਕਾਰਜ ਸ਼ੁਰੂ ਆ। ਆਪਣੇ ਸਿਰ 'ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਸਾਹਿਤਕਾਰ ਦਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਹਿਤਕਾਰ ਦੀ। ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਸ ਜ਼ਿੰਮੇਵਾਰੀ ਨੂੰ ਸਮਝਣ ਦੀ ਲੋੜ ਹੈ ਤੇ ਆਪਣੀ ਜਿੰਨੀ ਸਮਰੱਥਾ ਹੈ ਤੁਹਾਡੇ ਵਿੱਚ ਸਰਗਰਮ ਭੂਮਿਕਾ ਤੇ ਸਰਗਰਮ ਸਮਾਜ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਲੋੜ ਹੈ, ਜਿਵੇਂ ਫੌਜੀ ਸਾਹਿਬ ਦੱਸ ਕੇ ਗਏ ਆ। ਫਿਰ ਅਸੀਂ ਜਿਹੜਾ ਹੈਗਾ ਅੱਗੇ ਵਧ ਸਕਦੇ, ਨਹੀਂ ਅਸੀਂ ਅੱਗੇ ਨਹੀਂ ਵਧ ਸਕਦੇ। ਬਹੁਤ ਸਾਰੀਆਂ ਕਵਿਤਾਵਾਂ ਮੈਂ ਦਾਦ ਦਿੰਦਾ ਲਾਲੀ ਕਰਤਾਰਪੁਰੀ ਨੂੰ, ਜੇ ਦੋ ਤਿੰਨ ਸ਼ੇਅਰ ਮੈਂ ਕੱਢਣੇ ਚਾਹਾਂਗਾ ਉਹਨਾਂ ਦੇ ਅਸੀਂ ਉਹਨੂੰ ਛਾਪਾਂਗੇ। ਇਹ ਸਾਨੂੰ ਇਸ ਤਰ੍ਹਾਂ ਦੀਆਂ ਰਚਨਾਵਾਂ ਚਾਹੀਦੀਆਂ ਨੇ ਤਾਂ ਕਿ ਸਾਡੀ ਜਿਹੜੀ ਹੈਗੀ ਚੇਤਨਤਾ ਜਿਹੜੀ ਉਹ ਪ੍ਰਚੰਡ ਹੋ ਸਕੇ। ਇਸ ਕਰਕੇ ਜਿਹੜੀ ਹੈਗੀ ਆ ਤੁਹਾਡੇ ਤੇ ਜ਼ਿੰਮੇਵਾਰੀ ਆ, ਇਸ ਜ਼ਿੰਮੇਵਾਰੀ ਨੂੰ ਆਪਾਂ ਨਿਭਾਉਣ ਦਾ ਜਿਹੜਾ ਹੈਗਾ ਫਰਜ਼ ਹੈ ਸਾਡਾ, ਇਹ ਅੱਗੇ ਵਧਣ ਦਾ ਫਰਜ਼ ਹੈਗਾ। ਸੋ ਧੰਨਵਾਦ, ਮੈਂ ਜਾਣ ਕੇ ਵਿੱਚੋਂ ਤੁਹਾਡਾ ਟਾਈਮ ਲਿਆ। ਬਲਦੇਵ ਤੋਂ ਮੈਂ ਸੌਰੀ ਮੰਗਦਾ ਕਿਉਂਕਿ ਬਲਦੇਵ ਜਿਹੜਾ ਹੈ ਕਚੂਚ ਹੋਇਆ ਬੈਠਾ, ਮੈਨੂੰ ਪਤਾ। ਧੰਨਵਾਦ।
ਹਾਂਜੀ ਸਰ, ਆਓ। ਤੇ ਸਰ ਹੁਣ ਸਾਰਾ ਨਿਚੋੜ ਕੱਢ ਕੇ ਆਪਾਂ ਨੂੰ ਦੱਸਣਗੇ। ਤੇ ਉਸ ਤੋਂ ਬਾਅਦ ਅਸੀਂ ਜਿਹੜੀ ਆ ਲੰਚ ਬ੍ਰੇਕ ਲਵਾਂਗੇ ਖਾਣੇ ਦੀ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਗੱਲ ਸ਼ੁਰੂ ਕਰਾਂ ਤੇ ਤੁਹਾਡੇ ਨਾਲ ਕਰਾਂ ਕਿਵੇਂ। ਤੁਸੀਂ ਦੇਖ ਲਿਆ ਨਾ ਵੀ ਮੁੱਖ ਮਹਿਮਾਨ ਲਿਖਿਆ ਤੇ ਬਣਨਾ ਔਖਾ ਕਿੰਨਾ ਹੈ। 10 ਵਜੇ ਤੋਂ ਲੈ ਕੇ 2:30 ਵਜੇ ਤੱਕ ਬੈਠਣਾ ਹੈ, ਸਾਰਿਆਂ ਨੂੰ ਸੁਣਨਾ ਹੈ ਔਰ ਸਾਰਿਆਂ ਨੂੰ ਸੁਣ ਕੇ ਸਾਰਿਆਂ ਲਈ ਤਾੜੀਆਂ ਵੀ ਮਾਰਨੀਆਂ ਨੇ। ਤੇ ਜਦੋਂ ਵਾਰੀ ਆਉਂਦੀ ਹੈ ਉਦੋਂ ਫਿਰ ਬੰਦਾ ਇੰਨਾ ਉਹਦੇ ਕਹਿਣ ਵਾਂਗੂ ਬਰਾੜ ਦੇ ਕਚੂਚ ਹੋਇਆ ਹੁੰਦਾ ਵੀ ਸਮਝ ਨਹੀਂ ਆਉਂਦੀ ਵੀ ਮੈਂ ਗੱਲ ਸ਼ੁਰੂ ਕਰਾਂ ਕਿੱਥੋਂ। ਸੋ ਪਹਿਲੀ ਤਾਂ ਗੱਲ ਹੈ ਵੀ ਜਿੰਨੀਆਂ ਸਿਆਣੀਆਂ ਗੱਲਾਂ ਹੋਣੀਆਂ ਚਾਹੀਦੀਆਂ ਸੀ ਉਹ ਡਾਕਟਰ ਬਰਾੜ ਨੇ, ਡਾਕਟਰ ਸੁਰਜੀਤ ਦੌਧਰ ਨੇ, ਤੇ ਹੁਣ ਤੁਸੀਂ ਪਤਾ ਨਹੀਂ ਕਰਨਲ ਸੀ ਕਿ ਬ੍ਰਿਗੇਡੀਅਰ ਸੀ ਕਿ ਸੂਬੇਦਾਰ ਸੀ, ਤੁਸੀਂ ਇੱਥੇ ਕਰ ਗਏ ਹੋ। ਕਵਿਤਾਵਾਂ ਵਾਲਿਆਂ ਨੇ ਕਵਿਤਾ ਰਾਹੀਂ ਕਰ ਦਿੱਤੀਆਂ ਨੇ। ਸੋ ਉਸ ਗੱਲ ਨੂੰ ਮੈਂ ਦੁਹਰਾਉਣਾ ਤਾਂ ਚਾਹੁੰਦਾ ਨਹੀਂ ਕਿਉਂਕਿ ਸਮਾਂ ਜਿਹੜਾ ਮੈਨੂੰ ਪਤਾ ਹੈ, ਉਹ ਕਹਿੰਦੇ ਹੁਣ ਵੀ ਇਹ ਹੁਣ ਕਿਉਂ ਖੜ੍ਹ ਗਿਆ ਯਾਰ, ਰੋਟੀ ਦਾ ਸੱਦਾ ਦੇ ਦਿੱਤਾ ਹੈ ਸਰਬਜੀਤ ਨੇ। ਦੂਸਰੀ ਗੱਲ ਹੈ ਵੀ ਜਿੰਨੇ ਵੀ ਤੁਸੀਂ ਚੰਗੀਆਂ ਗੱਲਾਂ ਕੀਤੀਆਂ ਵੀ ਇਹ ਸੰਸਥਾਵਾਂ ਕਰ ਰਹੀਆਂ ਨੇ, ਮੈਂ ਉਹਦੀ ਪ੍ਰਸ਼ੰਸਾ ਕਰਦਾ, ਸ਼ੁਭ ਕਾਮਨਾਵਾਂ ਦਿੰਦਾ। ਚਰਨਜੀਤ ਨੇ ਦੋਹਾਂ ਕਵੀਆਂ ਨੂੰ ਸਿੱਖਿਆ ਦਿੱਤੀ ਹੈ ਤੁਹਾਡੇ ਸਾਹਮਣੇ ਪਹਿਲਾਂ, ਜਿਹੜੇ ਅੱਜ ਸਨਮਾਨਿਤ ਹੋਏ ਆ ਵੀ ਸ਼ਕਤੀ ਵਾਟਰ ਨਹੀਂ ਵਰਤਣਾ। ਮੈਨੂੰ ਜਦੋਂ ਉਹ ਕਹਿ ਰਹੇ ਸੀ ਸ਼ਕਤੀ ਵਾਟਰ ਦੀ ਗੱਲ ਕਰ ਰਹੇ ਸੀ ਤੇ ਮੈਨੂੰ ਉਹ ਸਾਧ ਚੇਤੇ ਆ ਗਿਆ। ਉਹਦੇ ਕੋਲੇ ਇੱਕ ਬੀਬੀ ਆਪਣੇ ਬੱਚੇ ਨੂੰ ਲੈ ਕੇ ਗਈ ਸੀ, ਕਹਿੰਦੀ ਬਾਬਾ ਜੀ ਇਹ ਗੁੜ ਬਹੁਤ ਖਾਂਦਾ ਹੈ, ਇਹਨੂੰ ਹਟਾਓ। ਤੁਸੀਂ ਸਾਰਿਆਂ ਨੂੰ ਗੱਲਾਂ ਸੁਣੀ ਹੋਣੀ। ਤੋ ਸਾਧ ਕਹਿੰਦਾ ਭਾਈ 2 ਦਿਨਾਂ ਬਾਅਦ ਆਇਓ। ਉਹ ਮੁੜ ਗਈ ਵਿਚਾਰੀ ਚੁੱਪ ਕਰਕੇ, 2 ਦਿਨਾਂ ਬਾਅਦ ਆਈ ਤੇ ਕਾਕੇ ਨੂੰ ਵੀ ਨਾਲ ਲੈ ਗਈ। ਸਾਧ ਕਹਿੰਦਾ ਕਾਕਾ ਜੀ ਗੁੜ ਨਹੀਂ ਖਾਈਦਾ ਹੁੰਦਾ। ਉਹ ਬੁੜੀ ਹੈਰਾਨ ਹੋ ਕੇ ਵੀ ਬਾਬਾ ਜੀ ਉੱਦਾਂ ਹੀ ਕਹਿ ਦਿੰਦੇ। ਕਹਿੰਦਾ ਉਦੋਂ ਤਾਂ ਭਾਈ ਮੈਂ ਆਪ ਖਾਂਦਾ ਸੀ, ਹੁਣ ਮੈਂ ਛੱਡਤਾ 2 ਦਿਨਾਂ ਦਾ, ਹੁਣ ਮੈਂ ਕਹਿ ਸਕਦਾ। ਹੁਣ ਕਹਿੰਦਾ ਮੈਂ ਕਹਿ ਸਕਦਾ ਵੀ ਭਾਈ ਸ਼ਕਤੀ ਵਾਟਰ।
ਸੋ ਇਹ ਦੋਵੇਂ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਸ ਤਰ੍ਹਾਂ ਦਾ ਸਮਾਗਮ ਹੋਇਆ ਹੈ, ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਬਹੁਤ ਵਧੀਆ ਰਾਹ ਤੁਰੇ ਹੋਏ ਹੋ ਔਰ ਇਹ ਰਾਹ ਤੇ ਚੱਲਦੇ ਰਹੋ। ਅਸੀਂ ਸਾਰੇ ਤੁਹਾਡੇ ਨਾਲ ਹਾਂ। ਬਹੁਤ ਬਹੁਤ ਮਿਹਰਬਾਨੀ। ਖਾਣਾ ਠੰਡਾ ਹੋ ਗਿਆ।
ਬਹੁਤ ਸ਼ੁਕਰੀਆ ਸਰ। ਤੇ ਹੁਣ ਆਪਾਂ ਜਿਹੜਾ ਹੈ ਨਾਲ ਨਾਲ ਖਾਣਾ ਜਿਹੜਾ ਆਪਾਂ ਖਾਵਾਂਗੇ ਤੇ ਆਪਾਂ ਜਿਹੜਾ।